ਨਾ ਕੋਈ ਥੱਲਿਓਂ ਕਿਸੇ ਨੂੰ ਗੱਲ ਕਰਨ ਦਿੰਦੇ ਆ। ਅੱਜ ਤੱਕ ਵੀ ਅਗਵਾਈ ਉਸੇ ਤਰ੍ਹਾਂ ਚੱਲ ਰਹੀ ਹੈ ਜਿੱਦਾਂ ਪਹਿਲੇ ਦਿਨ ਸ਼ੁਰੂ ਹੋਈ ਸੀ। 100 ਸਲਾਮ ਸਾਡੇ ਬਜ਼ੁਰਗਾਂ ਨੂੰ, ਸਾਡੇ ਉਹਨਾਂ ਕਿਸਾਨ ਆਗੂ। ਉਸੇ ਤਰ੍ਹਾਂ ਚੱਲ ਰਹੀ ਹੈ ਜਿੱਦਾਂ ਪਹਿਲੇ ਦਿਨ ਸ਼ੁਰੂ ਹੋਈ ਸੀ। 100 ਸਲਾਮ ਸਾਡੇ ਬਜ਼ੁਰਗਾਂ ਨੂੰ, ਸਾਡੇ ਉਹਨਾਂ ਕਿਸਾਨ ਆਗੂਆਂ ਨੂੰ, ਜਿਨ੍ਹਾਂ ਨੇ ਇਸ ਮੋਰਚੇ ਨੂੰ ਅੱਜ ਤੱਕ ਇੰਨੀ ਸਿਆਣਪ ਨਾਲ ਸਾਂਭਿਆ ਹੋਇਆ। ਔਰ ਇਹ ਜਿਹੜੇ ਉੱਤੇ ਬੈਠੇ ਹਾਕਮ ਜਾਬਰ ਜ਼ਾਲਮ ਤੇ ਇਹਨਾਂ ਦਾ ਖਰੀਦਿਆ ਮੀਡੀਆ, ਇਹ ਕਹਿੰਦਾ ਸੀ किसान तो अनपढ़ होते हैं। ਤੇ ਜਦੋਂ ਇਹਨਾਂ ਦੇ IT cell ਦੀ ਬੱਸ ਕਰਾਤੀ ਨਾ ਸਾਡੇ ਮੁੰਡਿਆਂ ਨੇ ਟਵਿੱਟਰ ਤੇ ਅਕਾਊਂਟ ਖੋਲ੍ਹ ਖੋਲ੍ਹ ਕੇ, ਜਦੋਂ ਸਾਡੇ ਮੁੰਡਿਆਂ ਨੇ ਧੁੱਕ ਪਾਤੀ, ਧੱਕ ਪਾਤੀ, ਜਦੋਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪੋਸਟਾਂ ਪਾ ਪਾ ਕੇ, ਇਹ ਹੁਣ ਨਵੀਂ ਭਰਤੀ ਖੋਲ੍ਹੀ ਹੋਣੀ, ਇਹਨਾਂ ਕੋਲ ਬੰਦੇ ਘਟ ਗਏ ਹੋਣੇ ਨੇ। ਸਾਰਾ ਦੇਸ਼ ਅੱਗੇ ਲਾਇਆ ਸੀ ਇਹਨਾਂ ਨੇ ਸੋਸ਼ਲ ਮੀਡੀਆ ਤੇ। ਸਾਡੇ ਮੁੰਡੇ ਉਹਨਾਂ ਦੀ ਪੋਸਟ ਹੀ ਨਹੀਂ ਚੱਲਣ ਦਿੰਦੇ ਕੋਈ। ਇੰਨਾ ਵਖਤ ਪਾਇਆ ਉਹਨਾਂ ਨੂੰ। ਹੁਣ ਉਹਨਾਂ ਦੇ ਕੋਈ ਸਾਡੀ ਪੋਸਟ ਪੈਂਦੀ ਹੈ ਨਾ ਕਿਸਾਨਾਂ ਦੀ, ਅੱਗੇ ਉਹਨਾਂ ਦੇ 50 ਕਮੈਂਟ ਡਿੱਗਦੇ ਹੁੰਦੇ ਸੀ, ਹੁਣ 40 ਕਮੈਂਟਾਂ ਤੋਂ ਬਾਅਦ ਉਹਨਾਂ ਦਾ ਇੱਕ ਸੜਿਆ ਜਿਹਾ ਕਮੈਂਟ ਆਉਂਦਾ। ਉਹ ਇੱਕ ਦਿਨ ਮੈਂ ਵੇਖਿਆ, ਇੱਕ ਇਹਨਾਂ ਦੀ ਵੀ ਪੜ੍ਹੀ ਲਿਖੀ ਅਕਲ ਦੇਖ ਲਈ। ਇੱਕ ਕਿਸੇ ਬੰਦੇ ਨੇ ਬਹੁਤ ਸੋਹਣਾ ਕਮੈਂਟ ਪਾਇਆ ਸੀ कि अगर किसान नहीं रहेगा तो ये अन्न पानी की बात छोड़ो, घरों में दूध भी नहीं आएगा। ਥੱਲੇ ਇੱਕ ਬੇਵਕੂਫ ਜਨਾਨੀ ਨੇ ਲਿਖਿਆ, "कोई बात नहीं, हम पैकेटों वाला दूध ले लेंगे।" ਉਹਨੂੰ ਪੁੱਛੇ ਕੋਈ ਬੇਵਕੂਫ ਨੂੰ ਵੀ ਪੈਕਟਾਂ 'ਚ ਦੁੱਧ ਜਿਹੜਾ ਆਉਂਦਾ, ਉਹ ਅਡਾਨੀ ਦੀਆਂ ਜੂਆਂ ਸੂੰਦੀਆਂ ਨੇ? ਉਹ ਕਿੱਥੋਂ ਆ ਜਾਣਾ? ਇੰਨੀ ਅਕਲ ਨਹੀਂ ਹੈਗੀ ਵੀ ਦੁੱਧ ਤੇ ਉੱਥੋਂ ਹੀ ਆਉਣਾ ਬੇਬੇ। ਉਹ ਤੇਰੇ ਫੁੱਫੜਾਂ ਨੇ ਭੇਜਣਾ ਤੇ ਪੈਕਟਾਂ 'ਚ ਪੈਣਾ। ਇਹ ਪੈਕਟਾਂ ਦਾ ਮੀਂਹ ਪੈਂਦਾ ਕਿਤੋਂ ਵੀ ਤੂੰ ਛੱਤ ਤੋਂ ਇਕੱਠੇ ਕਰ ਲਿਆਏਂਗੀ ਜਾ ਕੇ? ਅਜੇ ਤਾਂ ਕਿਸਾਨ ਸਿਰਫ ਧਰਨੇ ਤੇ ਆਏ ਆ, ਸਟ੍ਰਾਈਕ ਤੇ ਨਹੀਂ ਆਏ। ਗੱਲ ਦਾ ਫਰਕ ਸਮਝਿਓ। ਜਿੱਦਾਂ ਇਹ ਬਾਬੂ ਕਰ ਦਿੰਦੇ ਨਾ ਕਲਮ ਛੋੜ ਹੜਤਾਲ, ਕਹਿ ਦਿੰਦੇ ਨਾ ਕੰਮ ਤੋਂ ਅੱਜ ਅਸੀਂ ਹੜਤਾਲ ਕਰ ਦਿੱਤੀ ਹੈ। ਜਿੱਦਣ ਕਿਸਾਨ ਨੇ ਹਲ ਛੋੜ ਹੜਤਾਲ ਕਰਤੀ ਨਾ, ਜਿੱਦਣ ਕਹਿੰਦਾ ਖੇਤਾਂ 'ਚ ਨਹੀਂ ਜਾਣਾ, ਘਰ ਬਹਿ ਗਏ, ਜੇ ਕਿਤੇ 6 ਮਹੀਨੇ ਘਰ ਬਹਿ ਗਿਆ ਨਾ ਕਿਸਾਨ, ਇਹਨਾਂ ਨੂੰ ਪੁੱਛ ਲਓ ਵੀ ਕਣਕ ਗਮਲਿਆਂ 'ਚ ਉਗਾ ਲੋਗੇ? ਫਿਰ ਬੀਬੀਆਂ ਮਾਲੀ ਨੂੰ ਪੁੱਛਦੀਆਂ ਫਿਰਨਗੀਆਂ, "ये छोटे गमले में झोना लगा देना, बच्चे चावल मांगते हैं। ये बाटा दिया ਵੱਡਾ ਸਾਰਾ ਬਾਟਾ, उसमें थोड़ी मक्की लगा दो बेटा, ਛੱਲੀਆਂ खाएंगे।" ਢਾਈ ਛੱਲੀਆਂ ਨਹੀਂ ਹੋਣੀਆਂ ਮਾਤਾ ਉਹਦੇ 'ਚ। ਫਿਰ ਉੱਤੋਂ ਬੁੱਢੇ ਦੀ ਆਵਾਜ਼ ਆਣੀ ਇਹਨਾਂ ਦੇ, "ਬੇਟੇ, ਉਹ ਵੱਡੇ ਵਾਲੇ ਗਮਲੇ गमले में थोड़ा कमाद भी लगवा लो बेटे, मुझे शुगर हो गई है, मिठे को तो फिर भी दिल करता है ना कभी कभी। ਓ ਕਮਲਿਓ, ਕਿੱਥੇ ਜਾਓਗੇ ਯਾਰ? ਕੋਵਿਡ ਦੇ ਵਿੱਚ ਲੋਕਾਂ ਨੇ ਕੱਪੜੇ ਖਰੀਦਣੇ ਬੰਦ ਕਰਤੇ, ਬੂਟ ਖਰੀਦਣੇ ਬੰਦ ਕਰਤੇ, ਤੇ ਸਿਰ 'ਚ ਤੇਲ ਨਹੀਂ ਚਸਾਏ ਹੋਣੇ, ਉਦਾਂ ਹੀ ਕੰਘੀ ਵਾਹੀ ਜਾਂਦੇ ਹੋਣੇ ਵੀ ਚੱਲ ਤੇਲ ਮੁੱਕਾ। ਪਰ ਰੋਟੀ ਤੋਂ ਬਿਨਾਂ ਤੇ ਕੋਈ ਨਹੀਂ ਨਾ ਸੁੱਤਾ, ਭਾਵੇਂ ਲੰਗਰ ਚੋਂ ਆਈ, ਭਾਵੇਂ ਦਾਨ ਆਇਆ, ਭਾਵੇਂ ਗਵਾਂਢੀਆਂ ਤੋਂ ਆਟਾ ਮੰਗਿਆ, ਰੋਟੀ ਤੇ ਖਾਣੀ ਪਈ ਕਿ ਨਹੀਂ? ਕਿ ਸਰ ਗਿਆ ਸੀ ਰੋਟੀ ਖਾਧੇ ਬਿਨਾਂ? ਸੋ ਇਹ ਅਨਪੜ੍ਹ ਕਹਿੰਦੇ ਸੀ, ਅਨਪੜ੍ਹ, ਇਹ ਅਸਲ 'ਚ ਸਾਨੂੰ ਅਨਪੜ੍ਹ ਕਹਿੰਦੇ, ਆਪ ਅੰਨ ਪਾੜ ਨੇ। ਸਾਡਾ ਅੰਨ ਪਾੜ ਪਾੜ ਕੇ ਸਾਨੂੰ ਅਨਪੜ੍ਹ ਦੱਸੀ ਜਾਂਦੇ ਨੇ। ਇਹਨਾਂ ਨੂੰ ਪਤਾ ਹੀ ਨਹੀਂ, ਸਾਡੇ ਖੇਤਾਂ 'ਚ ਆ ਕੇ ਵੇਖੋ ਡਿਜੀਟਲ ਫਾਰਮਿੰਗ ਕਿਵੇਂ ਹੁੰਦੀ ਹੈ। ਇਹਨਾਂ ਨੂੰ ਆ ਕੇ ਸਾਡੇ ਖੇਤਾਂ 'ਚ ਦਿਖਾਓ, ਪੋਲੀ ਫਾਰਮਿੰਗ ਕਰਦੇ ਸਾਡੇ ਕਿਸਾਨ, ਫੇਰ ਪਤਾ ਲੱਗੇਗਾ, ਇਹਨਾਂ ਅਨਪੜ੍ਹਾਂ ਨੂੰ ਪਤਾ ਲੱਗ ਜਾਏਗਾ ਅਨਪੜ੍ਹ ਕੀ ਹੁੰਦੇ ਨੇ। ਇਹਨਾਂ ਅਨਪੜ੍ਹਾਂ ਨੂੰ ਕਹੋ ਸੁੱਤੇ ਰਹਿਣ ਦਿਓ। ਜੇ ਅਨਪੜ੍ਹਾਂ ਨੇ ਕਿਤੇ ਉੱਠ ਕੇ ਫਰਦਾਂ ਫਰੋਲ ਲਈਆਂ, ਦਿੱਲੀ ਕਿਤੇ ਪੰਜਾਬ ਦੀ ਜ਼ਮੀਨ 'ਚ ਨਾ ਨਿਕਲ ਆਵੇ। ਔਰ ਇੱਕ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਹੈ, ਇੰਨੀ ਉਮਰ ਹੋ ਗਈ ਹੈ, ਇੰਨੀ ਉਮਰ ਦੇ ਵਿੱਚ ਇੱਕ ਫਿਕਰਾ ਰੋਜ਼ ਵਰਤੀਦਾ ਸੀ, ਪਰ ਉਹਦਾ ਕਦੀ ਪਤਾ ਨਹੀਂ ਸੀ ਲੱਗਾ ਵੀ ਇਹਦਾ ਮਤਲਬ ਕੀ ਹੁੰਦਾ ਹੈ। ਅੱਜ ਇੰਨੇ ਸਾਲਾਂ ਬਾਅਦ ਮਤਲਬ ਪਤਾ ਲੱਗਾ। ਜਦੋਂ ਕੋਈ ਲੜਾਈ ਹੁੰਦੀ, ਗੁੱਸੇ ਨਾਰਾਜ਼ਗੀ ਹੁੰਦੀ ਹੈ ਨਾ, ਸਾਰੇ ਕਹਿੰਦੇ, "ਯਾਰ, ਐਡੀ ਕਿਹੜੀ ਗੱਲ ਹੋ ਗਈ, ਤੂੰ ਰਾਸ਼ਨ ਪਾਣੀ ਲੈ ਕੇ ਚੜ੍ਹ ਗਿਆ।" ਸਮਝ ਨਹੀਂ ਸੀ ਆਂਦੀ ਰਾਸ਼ਨ ਪਾਣੀ ਲੈ ਕੇ ਕਿੱਦਾਂ ਚੜ੍ਹ ਗਿਆ। ਆ ਹੁਣ ਪਤਾ ਲੱਗਾ 6 ਮਹੀਨੇ ਦਾ ਰਾਸ਼ਨ ਪਾਣੀ ਲੈ ਕੇ ਚੜ੍ਹ ਗਏ ਨੇ। ਉਹ ਇੱਕ ਜਣਾ ਕਹਿੰਦਾ, "सिर्फ 6 महीने का ही है ना, कोई बात नहीं।" ਉਹ ਮੈਂ ਕਿਹਾ, 6 ਮਹੀਨੇ ਦਾ ਤਾਂ ਲਿਆਂਦਾ ਵੀ ਖਰਾਬ ਹੋ ਜਾਂਦਾ, ਮਗਰ 1.5 ਸਾਲ ਦਾ ਇਕੱਠਾ ਕਰਕੇ ਵੀ ਰੱਖ ਕੇ ਆਏ ਆਂ। ਸਤਿ ਸ੍ਰੀ ਅਕਾਲ। ਸੋ ਬੇਨਤੀ ਇਹ ਕਰਨੀ ਹੈ, ਟਾਈਮ ਬੜਾ ਥੋੜ੍ਹਾ, ਦਿਲ ਤਾਂ ਬਹੁਤ ਗੱਲਾਂ ਕਰਨ ਨੂੰ ਕਰਦਾ, ਪਰ ਵੇਖੋ ਜਿੱਥੇ ਅੱਜ ਪੰਜਾਬ ਦਾ ਹੀ ਨਹੀਂ, ਹਿੰਦੁਸਤਾਨ ਦਾ ਕਿਸਾਨ ਨਹੀਂ, ਹਰ ਇਨਸਾਨ ਇਸ ਮੁੱਦੇ ਨਾਲ ਜੁੜ ਗਿਆ। ਜੇ ਤਾਂ ਕਿਸਾਨ ਜੁੜਿਆ ਤਾਂ ਛੱਡ ਦਿਓ, ਜੇ ਹਰ ਇਨਸਾਨ ਜੁੜਿਆ ਤੇ ਤਾਲੀ ਮਾਰ ਦਿਓ ਇਨਸਾਨ ਦੇ ਨਾਂ ਤੇ, ਜਿਹਦੇ ਅੰਦਰ ਜ਼ਮੀਰ ਹੈ ਨਾ। ਉਹ ਮੈਂ ਤਾਂ ਐਸੇ ਐਸੇ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਖੇਤ ਕਿੱਥੇ ਹੁੰਦੇ ਨੇ, ਜ਼ਿੰਦਾਬਾਦ ਬਾਪੂ ਜ਼ਿੰਦਾਬਾਦ। ਜਿਨ੍ਹਾਂ ਨੂੰ ਪਤਾ ਹੀ ਨਹੀਂ ਖੇਤ ਕਿਹੜੇ ਪਾਸੇ ਹੁੰਦੇ ਨੇ, ਉਹ ਵੀ ਲੈ ਕੇ ਖੜ੍ਹੇ ਨੇ ਤਖਤੀਆਂ, "ज़मीन नहीं है तो क्या हुआ, ज़मीर तो है।"
ਜਿਨ੍ਹਾਂ ਦੀ ਜ਼ਮੀਰ ਆ, ਉਹ ਵੀ ਸਾਡੇ ਨਾਲ ਖੜੇ ਨੇ ਅੱਜ ਇੱਥੇ। ਸੋ ਕਹਿਣ ਦਾ ਮਤਲਬ ਹੈ ਕਿ ਕਿਸਾਨੀ ਨੂੰ ਅੱਜ ਸਪੋਰਟ ਮਿਲ ਰਹੀ ਹੈ, ਸਮਰਥਨ ਮਿਲ ਰਿਹਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਕਿਸਾਨ ਦਾ ਮਤਲਬ ਨਹੀਂ ਸੀ ਪਤਾ ਕੀ ਹੁੰਦਾ ਹੈ, ਉਹ ਵੀ ਸਾਡੇ ਨਾਲ ਅੱਜ ਖੜੇ ਨੇ। ਔਰ ਮੈਨੂੰ ਬੜੀ ਖੁਸ਼ੀ ਹੋਈ ਕੱਲ, ਮੈਂ ਬੜੀ ਦੇਰ ਤੋਂ ਉਡੀਕ ਰਿਹਾ ਸੀ, ਇੱਕ ਖਬਰ ਪੜ੍ਹੀ ਜਦੋਂ ਬੜਾ ਚਾਅ ਚੜਿਆ ਕਿ ਹਰ ਵਰਗ ਕਿਸਾਨੀ ਦੇ ਨਾਲ ਜੁੜਿਆ ਸੀ। ਸਾਬਕਾ ਫੌਜੀ ਅਜੇ ਗੱਜੇ ਨਹੀਂ ਸੀ ਓਨੇ, ਹੁਣ ਪਤਾ ਲੱਗ ਗਿਆ ਕਿ ਪੰਜਾਬ ਤੋਂ ਸਾਬਕਾ ਫੌਜੀਆਂ ਦੇ ਜਥੇ ਵੀ ਚੱਲ ਪਏ ਨੇ। ਇਹਨਾਂ ਨੂੰ ਸਮਝ ਜਾਣਾ ਚਾਹੀਦਾ, ਅਸੀਂ ਸਾਰੇ ਪਿੱਛੇ ਹੋਵਾਂਗੇ। ਸਾਡੇ ਜਿਹੜੇ ਬਜ਼ੁਰਗ ਸਾਬਕਾ ਫੌਜੀ ਜਿਨ੍ਹਾਂ ਨੇ ਆਲੇ ਦੁਆਲੇ ਦੇ ਦੇਸ਼ਾਂ ਦੀਆਂ ਧੁੱਕੀਆਂ ਕੱਢੀਆਂ ਇਸ ਦੇਸ਼ ਲਈ ਲੜਦਿਆਂ, ਪਹਿਲੋਂ ਉਹਨਾਂ ਨੇ ਖੜੇ ਹੋਣਾ ਜੇ, ਸਾਡੇ ਬਜ਼ੁਰਗਾਂ ਨੇ, ਸਾਬਕਾ ਫੌਜੀਆਂ ਨੇ, ਉਹਨਾਂ ਨੂੰ ਲੰਘ ਕੇ ਅੱਗੇ ਆਉਣਾ ਪੈਣਾ ਤੁਹਾਨੂੰ। ਜੇ ਆ ਸਕਦੇ ਹੋ ਤਾਂ ਦੱਸ ਦਿਓ। ਆ ਗੁਰੂ ਦੀਆਂ ਲਾਡਲੀਆਂ ਫੌਜਾਂ ਬੈਠੀਆਂ, ਮੈਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਵੀ ਬਿਆਨ ਸੁਣਿਆ। ਪੱਤਰਕਾਰ ਪੁੱਛ ਰਿਹਾ ਕਿ आप तो निहंग सिंह हैं, आपको क्या मतलब किसानी से, आप तो किसानी करते नहीं हो। ਬੜਾ ਸੋਹਣਾ ਜਵਾਬ ਸੀ ਬਾਬਾ ਜੀ ਦਾ, ਕਹਿੰਦੇ, बिल्कुल हम किसानी नहीं करते हैं, हमारा किसानी से कोई मतलब नहीं है, लेकिन हम किसानों की फौज हैं। अगर किसान कहेंगे मुद्दा हल हो गया, हम वापस चले जाएंगे। अगर कहेंगे भाई आगे चलना है, मुद्दा हल नहीं हुआ, तो पहले हम गोलियां खाएंगे, फिर उन पर बात जाएगी। इधर उनकी फौज है, इधर किसान की फौज खड़ी है। ਸੋ ਕਿੱਥੇ ਕਿੱਥੇ ਦੀ ਗੱਲ ਕਰਾਂਗੇ, ਲਾਸਟ ਤੇ ਕਵਾਂਗਾ, ਮੈਨੂੰ ਪਤਾ ਹੁਣ ਸਮਾਂ ਘੱਟ ਆ। ਮੈਨੂੰ ਖੁਸ਼ੀ ਹੈ ਕਿ ਡਾਕਟਰ ਸਾਡੇ ਨਾਲ ਆ ਗਏ, ਵਰਕਰ ਸਾਡੇ ਨਾਲ ਆ ਗਏ, ਹਰ ਤਰ੍ਹਾਂ ਦਾ ਕੰਮ ਕਰਨ ਵਾਲੇ ਕਾਰੋਬਾਰੀ ਸਾਡੇ ਨਾਲ ਆ ਗਏ, ਮਕੈਨਿਕ ਆ ਗਏ, ਇੰਜੀਨੀਅਰ ਆ ਗਏ। ਖੁਸ਼ੀ ਦੀ ਗੱਲ ਹੈ, ਮੈਂ ਉਹੀ ਉੱਥੇ ਹੀ ਆਣ ਲੱਗਾ, ਵਕੀਲ ਆ ਗਏ, ਉਹ ਜੱਜ ਆ ਗਏ, ਹੁਣ ਤੇ ਚੋਰਾਂ ਨੂੰ ਵੀ ਆ ਜਾਣਾ ਚਾਹੀਦਾ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਰਦਾਰ ਕਰਨੈਲ ਸਿੰਘ ਮਸਾਣੀਆਂ ਸਾਡੇ ਪਿੰਡਾਂ ਵੱਲ ਦੇ ਲੋਕੀ।